ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੇ ਘੰਟੀ ਦੇ ਬੈਲ ਬਟਨ ਨੂੰ ਦਬਾ ਦੇਣ ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਆਪਣੀ ਵਿਜ਼ਿਟ ਹੈ ਜੀ ਪਿੰਡ ਤਖ਼ਤੂਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਨਿਹਾਲ ਸਿੰਘ ਵਾਲੀ ਪੈ ਜਾਂਦੀ ਆ। ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਵੀਰ ਜੀ ਇੱਕ ਡੌਗ ਤੇ ਇੱਕ ਪਿੰਜਰਾ ਲੈ ਕੇ ਆਇਆ। ਆਓ ਬਾਈ ਤੋਂ ਪੁੱਛਦੇ ਡਿਟੇਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਉੱਚੀ ਬੋਲੀਂ ਮਾੜਾ ਜਿਹਾ। ਹਾਂ ਵੀਰੇ, ਨਾਮ ਆਪਣਾ ਬਈ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਵੀਰੇ।
ਠੀਕ ਹੈ ਵੀਰੇ, ਪਿੰਡ ਆਪਣਾ ਆ ਗਿਆ ਤਖ਼ਤੂਪੁਰਾ ਨਾ, ਜ਼ਿਲ੍ਹਾ ਮੋਗਾ ਹਨਾ, ਤਹਿਸੀਲ ਨਿਹਾਲ ਸਿੰਘ ਵਾਲਾ।
ਪਿੰਡ ਤਖ਼ਤੂਪੁਰਾ, ਹਾਂਜੀ। ਹਾਂਜੀ। ਹਾਂਜੀ।
ਤੇ ਮੋਬਾਈਲ ਨੰਬਰ ਬਈ?
9877263032।
98772 63032।
63032। ਹਾਂਜੀ।
ਤੇ ਆਪਣੇ ਕੋਲ ਇੱਕ ਪਿੰਜਰਾ ਤੇ ਇੱਕ ਡੌਗ ਆ ਸੇਲ ਲਈ ਹਨਾ?
ਹਾਂਜੀ।
ਤੇ ਡੌਗ ਆਪਣਾ ਕਿੰਨੇ ਟਾਈਮ ਦਾ?
ਇਹ ਹੈਗਾ ਵੀਰੇ 2.5 ਸਾਲ ਦਾ ਹੈਗਾ।
2.5 ਕੁ ਸਾਲ ਦਾ।
ਹਾਂ।
ਤੇ ਉਮਰ ਕਿੰਨੀ ਕੁ? 2.5 ਸਾਲ ਦਾ ਹੋ ਗਿਆ, ਸੌਰੀ। ਅੱਛਾ, ਤੇ ਕਿਹੜੇ ਟੀਕੇ ਟੂਕੇ ਦਾ ਕੀ ਸੀ ਇਹਨਾਂ ਸੀਮਨ ਦਾ?
ਇਹ ਮਾਚੋ ਲਾਈਨ ਦਾ ਵੀਰੇ।
ਮਾਚੋ ਲਾਈਨ ਦਾ, ਠੀਕ ਹੈ।
ਹਾਂ, ਜਿਹੜਾ ਮਾਸਟਰ ਆ ਮਹਿਰੋਂ ਵਾਲਾ, ਉਹਦੇ ਕੁੱਤੇ ਦਾ ਬੱਚਾ ਹੈਗਾ ਇਹ।
ਠੀਕ ਆ। ਤੇ ਆਪਣਾ ਪੇਪਰ ਪੂਪਰ ਫੁੱਲ ਹੈ ਸਾਰੇ?
ਹਾਂਜੀ। ਪੇਪਰ ਹੈਗੇ ਆ ਇਹਦੇ, ਮੀਟਿੰਗ ਵਧੀਆ ਕਰਦਾ ਹੈਗਾ, ਕੋਈ ਪ੍ਰੋਬਲਮ ਨਹੀਂ ਇਹ 'ਚ।
ਠੀਕ ਹੈ ਬਈ, ਠੀਕ ਹੈ, ਵਧੀਆ ਬੱਚੇ ਪੈਂਦੇ ਨੇ।
ਰਿਜ਼ਲਟ ਪੂਰੇ ਸੋਹਣੇ ਆ।
ਠੀਕ ਹੈ ਬਈ।
ਹਾਂਜੀ।
ਤੇ ਕੀਮਤ ਕੀ ਹੈ ਇਹਦੀ ਬਈ, ਲੈਣ ਦੇਣ ਵਾਲੀ ਜਮਾ?
ਇਹਦਾ ਵੀਰੇ ਮੈਂ 35,000 ਰੁਪਈਆ ਮੰਗਦਾ ਗਾ।
35,000 ਰੁਪਇਆ।
ਹਾਂਜੀ।
ਮਾੜਾ ਜਿਹਾ ਬਾਹਰ ਕੱਢ ਕੇ ਦਿਖਾ ਦੀ ਕਿ
ਹਾਂਜੀ।
ਆ ਦੇਖ ਸਕਦੇ ਆ ਬਾਈ ਕਹਿੰਦਾ ਮਾਚੋ ਲਾਈਨ ਦਾ ਕੋਈ 2.5 ਸਾਲ ਦੀ ਉਮਰ ਹੈ ਇਹਦੀ ਤੇ 35,000 ਬਾਈ ਇਹਦਾ ਮੰਗਦਾ। ਕੱਦ ਦੇਖ ਸਕਦੇ ਆ ਬਹੁਤ ਸੋਹਣਾ, ਲੇਦਾ ਲੂਦਾ ਬਹੁਤ ਆ, ਪੂਛ ਫੁੱਲ ਆ ਤੇ ਡਬਲ ਕੋਟ ਆ ਦੇ ਲੈ, ਕੰਨ ਵੀ ਬਹੁਤ ਸੋਹਣਾ, ਫੇਸ ਵਧੀਆ ਜਮਾ। ਤੇ ਵਜਨ ਵੁਜਨ ਦੇਖ ਸਕਦੇ ਆ, ਵਜਨ ਬਹੁਤ ਆ। ਤੇ ਪ੍ਰਾਈਜ਼ ਇਹਦਾ 35,000 ਆ ਬਾਈ।
ਹਾਂਜੀ।
ਤੇ ਇੱਕ ਆਪਣਾ ਪਿੰਜਰਾ ਹਨਾ, ਤੇ ਕਿੰਨੇ ਕੁ ਕੁਆਂਟਲ ਦਾ ਹੋਊਗਾ ਇਹ?
ਹਾਂ, ਇੱਕ ਪਿੰਜਰਾ ਗਾ। ਇਹ ਹੈਗਾ ਯਾਰ 2 ਕੁਇੰਟਲ ਵਾਂਗੂ ਹੈਗਾ ਗਾ।
2 ਕੁਆਂਟਲ ਵਾਂਗੂ ਹੈਗਾ।
ਹਾਂ, ਦੋ ਤੋਂ ਉੱਤੇ ਹੀ ਹੋਊਗਾ।
ਤੇ ਦੋ ਦੋ ਪੋਰਸ਼ਨ ਆ ਗਏ ਨਾ ਇਹਦੇ 'ਚ।
ਹਾਂ, ਦੋ ਹੈਗੇ ਆ।
ਠੀਕ ਆ। ਤੇ ਇਹਦਾ ਰੇਟ ਕੀ ਆ?
ਇਹਦਾ ਵੀਰੇ ਮੰਗਦਾ ਮੈਂ 13,000 ਰੁਪਈਆ ਗਾ। ਹਾਂ।
13,000 ਰੁਪਈਆ। ਮਾਣ ਤਾਣ ਹੋ ਜੂ ਵਿੱਚੋਂ।
ਕੋਈ ਨਹੀਂ, ਵੇਖ ਲਾਂਗੇ ਮੌਕੇ 'ਤੇ।
ਠੀਕ ਹੈ ਬਈ।
ਹਾਂਜੀ।
13,000 ਬਾਈ ਕਹਿੰਦਾ ਪਿੰਜਰੇ ਦਾ ਮੰਗਦਾ, 35,000 ਕੁੱਤੇ ਦਾ। ਅੱਜ ਦੀ ਵੀਡੀਓ ਸੀਗੀ ਪਿੰਡ ਤਖ਼ਤੂਪੁਰਾ, ਤੁਹਾਨੂੰ ਦੋਨਾਂ ਬਾਰੇ ਪ੍ਰੋਪਰ ਡਿਟੇਲ ਬਾਈ ਤੋਂ ਲੈਤੀ। ਦੋਨਾਂ ਚੀਜ਼ਾਂ ਦੇ ਵਿੱਚੋਂ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਕੋਈ ਵੀ ਚੀਜ਼ ਪਸੰਦ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।